ਰੇਡ ਦਾ ਰੌਲਾ ਵੀ ਪੈ ਗਿਆ ਤੁਹਾਡੇ ਵਾਲੀ ਦਾ ਜੱਗੂ ਨਾਲ।
ਆ ਉਹ ਜੱਗੂ ਨਾਲ ਪਿਆ ਸੀ ਰੌਲਾ, ਉਹਨੇ ਐਕਸ਼ਨ ਐਕਸ਼ਨ ਜੇ ਕਰਤੇ ਵੀ ਜਦੋਂ ਤੂੰ ਉਦੋਂ ਤਗੜਾ ਸੀ ਉਦੋਂ ਉਦੋਂ ਕਰਕੇ ਦੇ ਨੂੰ ਕਿ ਨਹੀਂ,
ਟਾਈਮ ਟਾਈਮ ਦੀ ਗੱਲ ਹੁੰਦੀ ਹੈ ਜੀ।
ਜਿਹਦਾ ਰੰਗ ਸੀ ਸਰੋਂ ਦੇ ਫੁੱਲ ਵਰਗਾ ਉਦੋਂ ਉਦੋਂ ਕਰਦਾ। ਸੀਰੇ ਨਾਲ ਮੈਚ ਵੀ ਲੱਗੇ ਯਾਦਗਾਰ, ਉਹਨਾਂ ਨੂੰ ਹਰਾ ਕੇ ਇੱਧਰ ਤੋਰਿਆ ਸੀ, ਫਿਰ ਮੁੜ ਕੇ ਉਹਨਾਂ ਨਾਲ ਹੋ ਗਿਆ ਟਾਈਪ ਹੋ ਗਿਆ ਸਾਡਾ।
ਸੀਰੇ ਪਿੱਥੋਂ ਨੇ ਤੁਹਾਡੇ ਨਾਲ ਇੰਨੇ ਵਾਰ ਮੋਟਰਸਾਈਕਲ ਜਿੱਤੇ ਜੀ, ਉਹਨਾਂ ਨੂੰ ਮੋਟਰਸਾਈਕਲਾਂ ਦੀ ਏਜੰਸੀ ਕਹਿੰਦੇ, ਤੇ ਫਿਰ ਤੁਸੀਂ ਪਿੱਛੇ ਕਿਉਂ ਰਹੇ?
ਪਰ ਉਹ ਨਾਲ ਦੇ ਬੰਦੇ ਨੂੰ ਕਢਾ ਦਈਦਾ ਸੀ ਵੀ ਚੱਲ ਤੂੰ ਨਿਕਲ ਜਾ, ਤੂੰ ਨਿਕਲ ਜਾ। ਆਪਾਂ
ਆਪਣੇ ਏਰੀਏ 'ਚੋਂ ਪਲੇਅਰ ਘਟਣ ਦਾ ਕਾਰਨ, ਜਿਵੇਂ ਹੁਣ ਮਾਝੇ ਵੱਲ ਦੇ ਆ, ਉਧਰ ਤਾਂ ਹੈ
ਆਪਣੇ ਇੱਕ ਤਾਂ ਬਈ ਮੋਟਰਾਂ ਦੀ ਘਾਟ ਆ, ਇੱਕ ਆਪਣੇ ਮਿਹਨਤ ਨਹੀਂ ਲਾਉਂਦੇ, ਇੱਕ ਆਪਣੀ ਦੂਜੀ ਗੱਲ ਇਹ ਆ ਵੀ ਹੁਣ ਤਾਂ ਗੂਗਲ ਪੇ ਕਰਾਉਂਦੇ ਅਗਲੇ, ਗੂਗਲ ਪੇ ਕਰਦੇ।
ਕਾਰਨ ਆ ਫੇਰ ਆਉਂਗਾ
ਹਾਂ, ਫੇਰ ਆਉਂਗਾ। ਇੱਥੇ ਹੁਣ ਮੈਂ ਕੋਚਿੰਗ ਦੇ ਰਿਹਾ ਬਾਦਲ ਪਿੰਡ।
ਚੰਗੇ ਪਲੇਅਰ ਉੱਠ ਰਹੇ ਆ।
ਬਹੁਤ ਉੱਠ ਰਹੇ, ਵਧੀਆ ਉੱਠ ਰਹੇ, ਚਲੋ ਆਪਾਂ ਕਿ ਕਿਸਮਤ, ਆਪਾਂ ਤਾਂ ਮਿਹਨਤ ਕਰਾਉਣੀ ਹੈ। ਗਰਾਊਂਡ ਨਾਲ ਮੁੰਡਿਆਂ ਨੂੰ ਜੋੜਨ ਵਧੀਆ, ਵੱਧ ਤੋਂ ਵੱਧ ਮੋਬਾਈਲ ਨਾਲੋਂ ਤੋੜਨ ਤੇ ਗਰਾਊਂਡ ਨਾਲ ਜੋੜਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Babbu Bhunder. ਅੱਜ ਅਸੀਂ ਬੈਠੇ ਹਾਂ ਕਬੱਡੀ ਜਗਤ ਦੇ ਜਾਦੂਗਰ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਤੁਸੀਂ ਕਦੋਂ ਕਬੱਡੀ ਖੇਡਣੀ ਸਟਾਰਟ ਕਰੀ ਜੀ?
ਮੈਂ ਅਠਾਨਵੇਂ ਚ ਲੱਗਿਆ ਜੀ, ਉੱਨੀ ਸੌ ਅਠਾਨਵੇਂ ਚ।
ਅੱਛਾ, ਉਹ ਸਤਵੰਜਾ ਕਿਲੋ ਖੇਡਣ ਲੱਗੇ ਤੁਸੀਂ ਹੈਂ?
ਹਾਂ, ਸਤਵੰਜਾ ਖੇਡਦਾ ਸੀ ਉਦੋਂ ਮੈਂ। ਪਹਿਲਾਂ ਪਿੰਡ ਲਈ ਖੇਡਿਆ, ਫਿਰ ਮੈਂ ਖੇਡਿਆ ਗੁਰੂਸਰ ਲਈ ਵੀ ਖੇਡਿਆ ਜੀ, ਇੱਥੇ ਨਾਲ ਹੀ ਸਾਡੇ ਗੁਰੂਸਰ ਪਿੰਡ ਆ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਸਾਡੇ ਇੱਧਰ ਮੇਲੇ ਮੂਲੇ ਬਹੁਤ ਚੱਲਦੇ ਹੁੰਦੇ ਸੀ, ਮੇਲੇ ਵੀ ਖੇਡਿਆ। ਫਿਰ ਮੇਰਾ ਬਾਹਠ ਕਿੱਲੋ ਭਾਰ ਹੋ ਗਿਆ, ਬਾਹਠ ਕਿੱਲੋ ਪਿੰਡ ਲਈ ਵੀ ਖੇਡਿਆ ਮੈਂ, ਤੇ ਫਿਰ ਮੈਂ ਜੈਤੋ ਲਈ ਖੇਡਿਆ ਬਾਈ।
ਠੀਕ ਹੈ ਜੀ। ਇਕੱਲੇ ਤੁਸੀਂ ਆਪਦੇ ਆਪਦੇ ਏਰੀਏ 'ਚ ਹੀ ਖੇਡਦੇ ਸੀ ਕਿ ਪੰਜਾਬ 'ਚ ਖੇਡਣੇ?
ਨਹੀਂ, ਏਰੀਏ 'ਚ ਖੇਡਦੇ ਸੀ ਬਾਈ, ਇੱਧਰ ਜਮਾਂ ਆਪੇ ਬਠਿੰਡੇ ਤੋਂ ਪਿੱਛੇ ਪਿੱਛੇ ਖੇਡਦੇ ਸੀ।
ਟੀਮ ਉਦੋਂ ਚੋਟੀ ਦੀ ਟੀਮ।
ਛੋਟੀ ਟੀਮਾਂ ਤਾਂ ਬਥੇਰੀਆਂ ਹੁੰਦੀਆਂ ਸੀ ਬਈ ਉਦੋਂ, ਸਾਡੇ ਲਾਗੇ ਮਿੱਡੇ ਦੀ ਹੁੰਦੀ ਸੀ ਟੀਮ, ਪੰਨੀ ਦੀ ਹੁੰਦੀ ਸੀ, ਮੋਦੀ ਵਾਲੀ ਟੀਮ ਵਧੀਆ ਹੁੰਦੀ ਸੀ।
ਠੀਕ ਹੈ ਜੀ। ਹੋਰ ਕੋਈ ਚੰਗਾ ਪਲੇਅਰ
ਚੰਗੇ ਪਲੇਅਰ ਬਸ ਵੀ ਉਦੋਂ ਉੱਠਦੇ ਹੀ ਸੀ, ਨਵੀਂ ਪਲੇਅਰ ਹੀ ਸੀ, ਉੱਠਦੀ ਸੀ ਉਦੋਂ।
ਉੱਠਦੇ? ਉਦੋਂ ਬਾਹਰ ਖੇਡਣ ਲੱਗ ਗਏ, ਬਾਹਰ ਤੋਂ ਬਾਅਦ ਫਿਰ ਸਿੱਧੀ ਐਂਟਰੀ ਓਪਨ 'ਚ।
ਉਦੋਂ ਬਾਅਦ ਮੈਂ ਬਾਹਰ ਖੇਡਣ ਲੱਗ ਪਿਆ, ਫਿਰ ਓਪਨ 'ਚ ਐਂਟਰੀ ਕੀਤੀ ਮੈਂ, ਫਿਰ ਮੈਨੂੰ ਜੈਤੋ ਵਾਲੇ ਲੈ ਗਏ ਬਈ।
ਠੀਕ ਹੈ ਜੀ,
ਜੈਤੋ ਦਾ ਫਿਰ ਸਾਰਾ ਪੰਜਾਬ ਹੀ ਖੇਡਦਾ ਸੀ ਬਈ।
ਠੀਕ ਹੈ ਜੀ।
ਹਾਂ,
ਤੇ ਜੈਤੋ 'ਚ ਤੁਸੀਂ ਕਿਹਦੇ ਨਾਲ ਖੇਡਦੇ ਹੁੰਦੇ ਸੀ ਉਦੋਂ?
ਉਹ ਹੈਗੇ ਸੀ ਮੁੰਡਾ ਨਿੰਦਰ ਸੀ ਇੱਕ, ਤੇ ਮੁੰਡਾ ਫੀਨਾ ਹੁੰਦਾ ਸੀ, ਸ਼ਮਿੰਦਰ ਭਾਊ ਦਾ ਭਰਾ ਹੁੰਦਾ ਸੀ ਬਿੱਲੂ ਭਾਊ, ਉਹਨਾਂ ਨਾਲ ਖੇਡਦੇ ਸੀ।
ਠੀਕ ਹੈ ਜੀ। ਜੈਤੋ ਵਾਲੇ ਭਾਊ ਵਰਗੇ ਹੁੰਦੇ ਜਿਹੜੇ, ਉਹਨਾਂ ਨੇ ਉਹ ਓਪਨ ਖੇਡਦੇ ਸੀਗੇ ਉਦੋਂ ਉਹਨਾਂ, ਤੁਸੀਂ ਉਦੋਂ ਬਾਟ ਬੂਟ ਖੇਡਦੇ ਹੁੰਦੇ ਸੀ।
ਉਹ ਓਪਨ ਖੇਡਦੇ ਸੀ। ਹਾਂਜੀ, ਹਾਂ, ਮੈਂ ਓਪਨ ਜੋ ਐਂਟਰੀ ਕਰ ਲਈ, ਮੁੜ ਕੇ ਮੈਂ ਉਹਨਾਂ ਨਾਲ ਹੀ ਓਪਨ ਖੇਡਣ ਲੱਗ ਪਿਆ ਸੀ।
ਠੀਕ ਹੈ ਜੀ,
ਫਿਰ ਓਪਨ 'ਚ ਬਹੁਤ ਮੈਚ ਜਿੱਤੇ ਅਸੀਂ, ਕੋਈ ਛੱਡੇ ਨਹੀਂ ਸੀ ਪੰਜਾਬ 'ਚ ਖੇਡਣ ਕਰਨੀ ਉਹਨਾਂ ਨਾਲ।
ਠੀਕ ਹੈ ਜੀ।
ਫਿਰ ਮੇਰੀ ਹੋ ਗਈ ਇਹਦੇ ਵਿੱਚ ਆਪਣੀ
ਹਾਂਜੀ,
ਦੋ ਹਜ਼ਾਰ ਚਾਰ ਦੇ ਵਿੱਚ, ਇਹ ਦੋ ਹਜ਼ਾਰ ਤਿੰਨ ਦੇ ਵਿੱਚ ਐਂਟਰੀ ਹੋ ਗਈ ਆਪਣੀ ਰਣਜੀਤ ਕਲੱਬ ਬਾਜਾ ਅਕੈਡਮੀ 'ਚ।
ਓਪਨ 'ਚ ਬਾਜਾ ਖਾਨੇ
ਉਸ ਤੋਂ ਬਾਅਦ ਫਿਰ ਲੱਗ ਚੱਲ ਸੋ ਚੱਲ ਹੀ ਰਿਹਾ ਕੰਮ।
ਚਾਰ ਸੌ ਚਾਲੀ।
ਹਾਂ,
ਫਿਰ ਉਹ ਉੱਥੇ ਹੀ ਤੁਹਾਡੀ ਮੁਲਾਕਾਤ ਹੁੰਦੀ ਆ seera pitho ਨਾਲ ਜੀ। ਉਦੋਂ ਬਾਅਦ ਤੁਸੀਂ seera pitho ਨਾਲ ਵਗ ਜਾਣਾ।
ਹਾਂਜੀ ਹਾਂਜੀ।
ਤੇ ਫੇਰ ਤੁਸੀਂ seera pitho ਨਾਲ ਕਿੰਨਾ ਟਾਈਮ ਖੇਡੇ ਜੀ ਟੂਰਨਾਮੈਂਟ ਜੀ?
seera pitho ਦੋ ਹਜ਼ਾਰ ਚਾਰ ਤੋਂ ਲੈ ਕੇ ਬਸ ਹੁਣ ਤੱਕ ਉਹਦੇ ਨਾਲ ਹੀ ਖੇਡੇ ਆ ਜੀ।
ਉਹਦੇ ਨਹੀਂ ਖੇਡੇ। ਉਹ ਭੁੰਦੜ ਦੀ ਟੀਮ 'ਚ ਪਹਿਲਾਂ ਪਿੱਥੋਂ ਦੀ ਟੀਮ 'ਚ।
ਭੁੰਦੜ ਦਾ ਵੀ ਖੇਡੇ, ਭੁੰਦੜ ਦੀ ਟੀਮ 'ਚ ਖੇਡੇ ਅਸੀਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ, ਫਿਰ ਭੁੰਦੜ ਦਾ ਹੀ ਖੇਡੇ ਮੈਂ, ਰਸੂਲਪੁਰ 'ਚ ਖੇਡੇ, ਕੌਂਕਿਆਂ 'ਚ ਖੇਡੇ ਆ, ਬੁਰਜ ਹਰੀ 'ਚ ਖੇਡੇ ਆ, ਹਰੇਕ ਟੀਮ 'ਚ ਹੀ ਖੇਡੇ ਆ।
ਠੀਕ ਹੈ ਜੀ, ਠੀਕ ਹੈ ਜੀ। ਬਸ ਤੁਸੀਂ ਤੁਸੀਂ ਤੇ ਸੀਰਾ ਦੋਨੇ ਇਕੱਠੇ ਹੀ ਖੇਡਦੇ ਸੀ, ਜਿਹੜੀ ਵੀ ਟੀਮ 'ਚ ਖੇਡਦੇ ਦੋਨੇ ਇਕੱਠੇ ਹੀ ਖੇਡਦੇ ਸੀ।
ਹਾਂ, ਇਕੱਠੇ ਹੀ ਖੇਡਦੇ ਸੀ, ਜਿਹੜੀ ਵੀ ਖੇਡ, ਹਾਂ ਇਕੱਠੇ ਖੇਡਦੇ ਜਿਹੜੀ ਟੀਮ 'ਚ ਖੇਡਦੇ ਸੀ।
ਤੇ ਉਹ ਸਮੇਂ 'ਚ ਫਿਰ ਉਦੋਂ ਪਲੇਅਰ ਹੋਇਆ ਬਿੱਟੂ ਵਰਗੇ, ਪਾਲੇ ਵਰਗੇ, ਫਿਰ ਉਹਨਾਂ ਨਾਲ ਜੀ
ਪਾਲਾ ਤਾਂ ਬਾਅਦ ਚ ਆਇਆ, ਸੱਤ ਅੱਠ ਚ ਆਇਆ, ਬਿੱਟੂ ਹੁੰਦਾ ਸੀ ਦਗਾਲ ਵਾਲਾ, ਗਰਲਾਲ, ਹਾਂ ਹਾਂ ਵਿੱਕੀ ਘਨੌਰ, ਬਹੁਤ ਵਧੀਆ ਟੀਮ ਹੁੰਦੀ ਡੀਏਵੀ ਕਲੱਬ ਬਠਿੰਡੇ ਦੀ, ਸਾਡੀ ਹਰਜੀਤ ਕਲੱਬ ਬਠਿੰਡਾ ਬਾਜਾਖਾਨਾ ਹੁੰਦੀ।
ਬਿੱਟੂ ਹੁੰਦਾ ਸੀ, ਗਰਲ ਗਰਲਾਲ ਘਨੌਰ ਗਲਜਾਰੀ। ਠੀਕ ਹੈ ਜੀ, ਬਾਜਾ ਖਾਨੇ।
ਹਾਂਜੀ,
ਤੁਹਾਡਾ ਮੈਚ ਕਦੇ ਬਿੱਟੂ ਵਰਗਿਆਂ ਨਾਲ ਪਿਆ ਜੀ?
ਬਹੁਤ ਲੱਗੇ ਮੈਚ।
ਤੇ ਫਿਰ ਬਿੱਟੂ ਫੜ ਜਾਂਦਾ ਸੀਗਾ ਕਿਵੇਂ?
ਕੀ ਕੀ ਆ, ਕਿਤੇ ਇੱਕ ਅੱਧਾ ਫੜ ਜਗਾ ਫੜ ਗਿਆ, ਨਹੀਂ ਤੇ ਨਹੀਂ।
ਨਹੀਂ, ਉਹ ਉਹ ਵਾਕਈ ਕਬੱਡੀ ਦਾ ਤਾਂ ਨਾ ਭਗਤ ਸੀਗਾ।
ਹਾਂ, ਹੈਗਾ ਤਾਂ ਧੰਨਾ ਭਗਤ ਸੀ, ਪਰ ਮਿਹਨਤ ਆਪਣੀ ਬਹੁਤ ਸੀ, ਮਿਹਨਤ ਉਹਦੀ ਬਹੁਤ ਸੀ।
ਠੀਕ ਹੈ ਜੀ। ਉਹ ਉਦੋਂ ਉਦੋਂ ਬਸ ਉਹ ਵੀ ਉੱਠਦਾ ਉੱਠਦਾ ਹੀ ਸੀ ਜੀ ਜਦੋਂ ਤੁਸੀਂ ਉੱਠਦੇ ਉੱਠਦੇ ਇਕੱਠੇ ਸੇਮ ਹੀ ਉੱਠੇ।
ਜਮਾਂ ਇਕੱਠੇ ਸੇਮ ਹੀ ਉੱਠੇ ਜੀ। ਹਾਂਜੀ,
ਜਿਹੜੇ ਗਲਜਾਰੀ ਬਾਈ ਵਰਗੇ ਹੋਇਆ ਜਾਂ ਠੀਕ ਹੈ ਜੀ, ਗਰਲਾਲ ਘਨੌਰ ਹੋ ਗਿਆ, ਸੁਖਵੀਰ ਜੀ, ਇਕੱਠੇ ਹੀ।
ਇਹ ਥੋੜੇ ਸੀਨੀਅਰ ਸਾਡੇ। ਗਰਲਾਲ, ਹਾਂ, sukhbir sarawan ਤਾਂ ਇਕੱਠੇ ਹੀ ਅਸੀਂ। ਹਾਂ, ਭਿੰਦਾ ਬਰੀ ਵਾਲਾ, ਕਾਲਾ ਥਾਂਦੇ ਵਾਲਾ, ਕੇਵਲ ਭਾਊ, ਇੰਦਰ ਪੰਜ, ਇਹ ਸੀਨੀਅਰ ਹੈ ਸਾਡੇ।
ਠੀਕ ਹੈ ਜੀ, ਇਹ ਤੁਹਾਡੇ ਸੀਨੀਅਰ।
ਬਾਕੀ ਸਾਰੇ ਆਪਣੇ ਜੂਨੀਅਰ ਹੀ ਆ, ਕਿਉਂਕਿ ਕਰਮੀ ਹੋਇਆ ਬਰੜਵਾਲ ਕੇਸੀ, ਹੈਪੀ ਮਾਣੂਕੇ, ਹਰਜੀਤ ਜਾਂ ਬਿੰਦੀ ਦਾ ਮੁੰਡਾ ਕੀ ਨਾਂ ਉਹਦਾ, ਹੈਪੀ ਫੱਕਰ ਝੰਡਾ, ਹੈਪੀ ਮਾਣੂਕੇ ਵਾਲਾ, ਬਾਵਾ ਮਤੋਈ, ਇਹ ਬਹੁਤ ਪਲੇਅਰ ਸਾਡੇ ਨਾਲ ਹਰਜੀਤ ਕਲੱਬ ਅੱਜ ਖਾਨੇ ਹੁੰਦੇ।
ਉਹ ਉਦੋਂ ਕਲੱਬ ਕਿਹੜੇ ਕਿਹੜੇ ਬਣੇ ਹੋਏ ਸੀਗੇ ਜੀ?
ਉਦੋਂ ਕਲੱਬ ਅੱਠ ਟੀਮਾਂ ਹੀ ਹੁੰਦੀਆਂ ਸੀ ਉਦੋਂ, ਸਾਰਾ ਇਕੱਠਾ ਹੀ ਹੁੰਦਾ ਸੀ ਆਪਣਾ ਫੈਡਰੇਸ਼ਨ।
ਫੈਡਰੇਸ਼ਨ, ਇੱਕ ਫੈਡਰੇਸ਼ਨ ਹੀ ਸੀ ਉਦੋਂ।
ਹਾਂਜੀ, ਇੱਕ ਫੈਡਰੇਸ਼ਨ ਸੀ, ਉਦੋਂ ਬਾਅਦ ਫਿਰ ਦੋ ਹੋ ਗਈਆਂ, ਦੋ ਤੋਂ ਬਾਅਦ ਹੁਣ ਤਾਂ ਤਿੰਨ ਚਾਰ ਹੋ ਗਈਆਂ, ਹੁਣ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਫੈਡਰੇਸ਼ਨਾਂ ਬਣੀ ਜਾਂਦੀਆਂ।
ਠੀਕ ਹੈ ਜੀ। ਹੁਣ ਤਾਂ ਖਾਸੀਆਂ ਜਿਵੇਂ ਆਪਣੇ ਐਮ ਐਲ ਕੇ ਬਣ ਗਈ, ਹੋਰ ਬਣ ਗਈ।
ਹਾਂ
ਪਰ ਉਦੋਂ ਤੁਹਾਡੇ ਸੰਦੀਪ ਵਰਗਿਆਂ ਨਾਲ ਮੈਚ ਮੂਚ ਵੀ ਲੱਗਦੇ ਸੀ ਨੰਗਲ ਅੰਬੀਆਂ ਜੀ?
ਹਾਂਜੀ, ਲੱਗੇ ਬਹੁਤ ਮੈਚ ਉਹਦੇ ਨਾਲ।
ਦੋ ਹਜ਼ਾਰ ਅੱਠ ਨੌ ਦੀਆਂ ਗੱਲ
ਇਹ ਹੈਗੀਆਂ ਸੱਤ ਅੱਠ ਦੀਆਂ ਗੱਲਾਂ ਹੀ, ਛੇ ਸੱਤ ਅੱਠ, ਪੰਜ ਛੇ ਸੱਤ ਅੱਠ।
ਇੱਥੇ ਇੱਥੇ ਹੀ ਵਰਲਡ ਕੱਪ ਹੁੰਦਾ ਸੀ ਛੇ ਸੱਤ ਅੱਠ 'ਚ ਵਰਲਡ ਕੱਪ ਕਦੋਂ ਹੋਇਆ ਆਪਣੇ ਬਠਿੰਡੇ ਵਾਲਾ?
ਜਿਹੜਾ ਵਰਲਡ ਕੱਪ ਮੇਨ ਬਾਦਲਾਂ ਨੇ ਕਰਾਇਆ, ਇਹ ਦੋ ਹਜ਼ਾਰ ਦਸ ਚ ਹੋਇਆ।
ਹਾਂਜੀ,
ਤੇ ਜਿਹੜੇ ਊਂ ਵਰਲਡ ਕੱਪ ਕਹਿੰਦੇ ਸੀ, ਲੋਧੀ ਕੱਪ, ਬਠਿੰਡੇ ਕੱਪ ਹੁੰਦੇ ਸੀ, ਇੰਡੋ ਕੈਨੇਡੀਅਨ ਕੱਪ, ਇਹ ਤਾਂ ਹੁੰਦੇ ਹੀ ਰਹਿੰਦੇ ਸੀ ਉਦੋਂ, ਵਧੀਆ ਹੁੰਦੇ ਸੀ ਕੱਪ।
ਠੀਕ ਹੈ ਜੀ। ਹੁੰਦੇ ਰਹਿੰਦੇ।
ਮੋਗੇ ਹੋ ਗਿਆ, ਜਲੰਧਰ ਹੋ ਗਿਆ, ਗੁਰੂ ਗੋਬਿੰਦ ਸਿੰਘ ਸਟੇਡੀਅਮ,
ਤੇ ਮੇਲੇ ਮੂਲੇ ਤਾਂ ਉਦੋਂ ਫਿਰ ਆਮ ਹੀ ਹੁੰਦੇ ਸੀਗੇ ਮਾਲਵੇ 'ਚ ਜੀ, ਹੁਣ ਤਾਂ ਘੱਟ ਗਿਆ ਆਪਣੇ ਕਰੇਜ ਮੇਲਿਆਂ ਮੇ- ਮੇਲਿਆਂ ਤੇ ਫਿਰ ਉਦੋਂ ਨਾਮ ਕੀ ਹੁੰਦੇ ਸੀਗੇ?
ਮੇਲੇ ਤਾਂ ਬਹੁਤ ਚੱਲੀ ਜਾਂਦੇ ਆ ਜੀ। ਹੁਣ ਤਾਂ ਬਹੁਤ ਕੁਝ ਘਟ ਗਿਆ ਜੀ ਆਪਣੇ।
ਜਿਵੇਂ ਹੁਣ ਤਾਂ ਚਲੋ ਮੋਟਰਸਾਈਕਲ, ਕਾਰਾਂ, ਗੱਡੀਆਂ।
ਉਦੋਂ ਨਾਮ ਤਾਂ ਬਈ ਬਹੁਤ ਘੱਟ ਹੁੰਦੇ ਸੀ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ। ਜਿਹੜਾ ਹੁੰਦਾ ਸੀ ਅਕੈਡਮੀਆਂ ਦੇ ਨਾਮ ਉਹ ਲੱਖ ਪਝੱਤਰ ਸੀ ਤੇ ਵੀਹ ਹਜ਼ਾਰ ਪਾਰਟੀਸਪੇਟ ਸੀ।
ਠੀਕ ਹੈ ਜੀ। ਉਹ ਉਦੋਂ ਟੀਮਾਂ ਨੂੰ ਕਿਰਾਇਆ ਕਰੂਇਆ ਫਿਰ?
ਉਦੋਂ ਬਸ ਐਂ ਸੀ ਵੀ ਉਦੋਂ ਖਰਚੇ ਵੀ ਘੱਟ ਸੀ, ਹੁਣ ਖਰਚੇ ਵੀ ਵੱਧ ਗਏ, ਹੁਣ ਕਿਰਾਏ ਵੀ ਵੱਧ ਗਏ ਬਈ।
ਠੀਕ ਹੈ ਜੀ। ਹੁਣ ਖਰਚੇ ਵੱਧ ਗਏ, ਹੁਣ ਤਾਂ ਕੱਲਾ ਕੱਲਾ ਪਲੇਅਰ ਕੱਲੀ ਕੱਲੀ ਗੱਡੀ ਤੇ ਆਉਂਦਾ ਜੀ।
ਹਾਂਜੀ ਹਾਂ, ਉਦੋਂ ਤਾਂ ਹਜ਼ਾਰ ਕੁ ਰੁਪਈਏ ਨਾਲ ਸਾਰਾ ਕੁਝ ਹੋ ਜਾਂਦਾ ਸੀ, ਸਰ ਜਾਂਦਾ ਸੀ।
ਨਹੀਂ, ਉਹ ਉਹ ਸਮਾਂ ਵੀ ਦੇਖਿਆ ਜੀ ਜਦੋਂ ਤੁਸੀਂ ਬੱਕਰਿਆਂ ਬੁੱਕਰਿਆਂ ਦਾ ਬੱਕਰੇ ਦਿੰਦੇ ਸੀ ਜਾਂ ਕਦੇ ਘਿਓ ਦੇ ਦਿੰਦੇ ਸੀਗੇ ਜੀ ਉਦੋਂ?
ਹਾਂ, ਉਹ ਦੇਖਿਆ ਜੀ।
ਉਹ ਉਹਦਾ ਫਿਰ ਪਿੰਡਾਂ ਵਾਲੇ ਟੂਰਨਾਮੈਂਟਾਂ ਤੇ ਜਿਵੇਂ ਮੇਲਿਆਂ ਮੂਲਿਆਂ ਤੇ ਚੱਲਦਾ।
ਹਾਂਜੀ, ਪਿੰਡਾਂ ਵਾਲੇ ਦੇ ਦਿੰਦੇ ਸੀ, ਹਾਂ, ਘਿਓ ਬੋਲਤਾ ਜਾਂ ਬਦਾਮ ਬੋਲਤਾ, ਦੋ ਕਿੱਲੋ ਘਿਓ, ਕੋਈ ਪੰਜ ਕਿੱਲੋ, ਐਂ ਸੀ।
ਤੇ ਪਹਿ ਪਹਿਲਾਂ ਤੁਹਾਨੂੰ ਕੜਾ ਕੜਾ ਸਨਮਾਨ ਕੀਤਾ ਬਾਜੇ ਖਾਨੇ, ਬਾਜੇ ਖਾਨੇ ਕੀਤਾ ਨਾ ਇੱਕ ਇੱਕ ਕੜਾ ਤੇ ਇੱਕ ਮੋਟਰਸਾਈਕਲ ਮੋਟਰਸਾਈਕਲ ਆ।
ਹਾਂਜੀ, ਦੋ ਹਜ਼ਾਰ ਸੱਤ ਚ। ਇੱਕ ਬੁਲਟ, ਹਾਂਜੀ, ਮੋਟਰਸਾਈਕਲ ਬੁਲਟ ਮੈਂ ਮੋਟਰਸਾਈਕਲ ਦਿੱਤਾ ਆਪਾਂ ਨੂੰ ਮੇਜਰ ਭਲੂਰ ਨੇ ਤੇ ਕਰਮਪਾਲ ਲੰਡੇ ਕੇ ਨੇ।
ਠੀਕ ਹੈ ਜੀ।
ਤੇ ਕੜਾ ਆਪਾਂ ਨੂੰ ਦਿੱਤਾ, ਆਪਾਂ ਇੰਗਲੈਂਡ ਦੀ ਟੀਮ 'ਚ ਖੇਡਦੇ ਸਿੰਘ ਸਭਾ ਬਾਰਕਿੰਗ ਕਬੱਡੀ ਕਲੱਬ ਇੰਗਲੈਂਡ, ਉਹਨੇ ਟੀਮ ਲਹਿਮਰ ਸਿੰਘ ਲੇਦੜ, ਅਜਮੇਰ ਸਿੰਘ ਮੇਲਾ ਸੀ ਤੇ ਬੋਪਾ ਰਾਮਾ ਸਾਹਿਬ ਸੀ ਇੱਕ, ਉਹਨਾਂ ਨੇ ਕੀਤਾ ਸਨਮਾਨ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਬਾਹਰ ਕਿਹੜੇ ਸੰਨ ਚ ਜਾਂਦੇ ਜੀ ਕਬੱਡੀ?
ਮੈਂ ਚਾਰ ਚ ਜਾ ਵੜਿਆ ਜੀ,
ਚਾਰ ਚ ਆਪਣੇ ਇੰਗਲੈਂਡ ਗਏ ਸੀ, ਉਦੋਂ ਬਾਅਦ ਕੈਨੇਡਾ।
ਇੰਗਲੈਂਡ ਗਿਆ ਸੀ। ਹਾਂਜੀ, ਨਾ ਇੰਗਲੈਂਡ ਹੀ ਜਾਈ ਗਿਆ ਮੈਂ ਲਗਾਤਾਰ ਦਸ ਗਿਆਰਾਂ ਸਾਲ ਇੰਗਲੈਂਡ ਖੇਡਿਆ।
ਠੀਕ, ਉਹ ਉੱਥੇ ਫਿਰ ਕਿਹੜੀਆਂ ਕਿਹੜੀਆਂ ਅਕੈਡਮੀਆਂ, ਉਹ ਕਿਹੜੀ ਅਕੈਡਮੀ ਵੱਲੋਂ ਗਏ? ਬਾਜਾ ਖਾਨਾ ਜੀ?
ਨਾ ਉੱਥੇ ਅੱਡੋ ਅੱਡ ਫਿਰ ਜਿਵੇਂ ਉੱਥੇ ਦੀਆਂ ਅਕੈਡਮੀਆਂ ਬਣੀਆਂ ਹੁੰਦੀਆਂ ਨਾਮਾਂ ਤੇ, ਜਿਵੇਂ ਸਿੰਘ ਸਭਾ ਕਬੱਡੀ ਕਲੱਬ ਬਾਰਕਿੰਗ, ਉਹਦੇ ਲਈ ਖੇਡੇ ਜੀ।
ਠੀਕ ਹੈ ਜੀ। ਤੁਸੀਂ ਅੱਠੇ ਸਾਲ ਸਿੰਘ ਸਾਹਿਬ?
ਇੱਕ ਇੱਕ ਟੀਮ ਲਈ ਖੇਡੇ, ਇੱਕ ਇੱਕ ਸਾਲ ਸਾਊਥ ਹਾਲ ਲਈ ਖੇਡੇ ਜੀ।
ਠੀਕ ਹੈ ਜੀ। ਇੱਥੋਂ ਚੋਣ ਹੋ ਕੇ ਜਾਂਦੀ ਤੁਹਾਡੀ।
ਹਾਂਜੀ, ਉੱਥੇ ਵੀ ਟੀਮਾਂ ਵਧੀਆ ਹੁੰਦੀਆਂ ਸੀ, ਅੱਠ ਟੀਮਾਂ ਹੁੰਦੀਆਂ ਸੀ ਵਧੀਆ, ਅੱਡੋ ਅੱਡ ਟਾਊਨਾਂ ਦੀਆਂ ਟੀਮਾਂ ਬਣਦੀਆਂ।
ਫਿਰ ਉੱਥੇ ਮੈਚ ਕਿਵੇਂ ਹੁੰਦੇ ਸੀ?
ਹੇਜ ਹੋ ਗਿਆ, ਟੈਲਫੋਰਡ, ਡਰਬੀ, ਸਾਊਥ ਹਾਲ, ਗ੍ਰੇਵਜੈਂਟ, ਇਹ ਵਧੀਆ ਟੀਮਾਂ ਹੁੰਦੀਆਂ ਸਾਰੀਆਂ ਉੱਥੇ।
ਠੀਕ ਹੈ ਜੀ। ਪਲੇਅਰ ਫਿਰ ਉਦੋਂ ਉਹ ਸਾਰੇ ਉੱਧਰ ਹੀ ਵਗ ਜਾਂਦੇ ਹੋਣਗੇ, ਪਾਲੇ ਪੂਲੇ ਵਰਗੇ ਲਾ ਲਓ, ਆ ਲਾ ਲਓ ਬਿੱਟੂ
ਹਾਂ ਉਦੋਂ, ਹਾਂ ਹਾਂ ਸਾਰੇ ਉਦੋਂ ਇੱਕ ਦੋ ਥਾਈ ਮੈਲ ਮੈਚ ਹੁੰਦੇ ਸੀ ਵਾਲੇ ਤੇ ਕੈਨੇਡਾ ਹੁੰਦੇ ਸੀ, ਇੰਗਲੈਂਡ ਵਾਲੇ।
ਜਾਂ ਇੰਗਲੈਂਡ ਹੁੰਦੇ।
ਹੁਣ ਤਾਂ ਹਰੇਕ ਥਾਈਂ ਖੁੱਲ ਗਏ ਮੈਚ, ਸਾਰੇ ਪਾਸੇ ਹੀ ਹੋਈ ਜਾਂਦੇ ਮੈਚ।
ਹਾਂਜੀ, ਹੁਣ ਤਾਂ ਲੰਮਾ ਲੰਮਾ ਸਮਾਂ ਤੁਸੀਂ ਮਾਲਵਾ ਮਾਲਵਾ ਹੀ ਖੇਡੋਗੇ, ਬਾਹਰ ਵੀ ਵਗ ਜਾਂਦੇ? ਜਿਵੇਂ ਉਹ ਪਿਛਲੇ ਦਿਨੀ ਉਹ ਕਮੈਂਟੇਟਰ ਦੀ ਉਹ ਆਡੀਓ ਵਾਇਰਲ ਸੀਗੀ, ਉਹ ਕਹਿੰਦਾ ਹੁੰਦਾ ਵੀ ਪ੍ਰੀਤ ਲੱਧੂਗਾ ਕਹਿੰਦਾ ਸੀਗਾ ਉਹਨੂੰ ਆਪਣੇ ਨੂੰ।
ਹਾਂ ਨਹੀਂ, ਬਹੁਤ ਖੇਡਿਆ ਮੈਂ, ਮਾਝਾ, ਮਾਲਵਾ, ਦੁਆਬਾ ਸਾਰੇ ਖੇਡੇ, ਹਰਿਆਣਾ, ਰਾਜਸਥਾਨ ਸਭ ਖੇਡੇ ਜੀ।
ਠੀਕ ਹੈ, ਠੀਕ ਹੈ, ਉਹ
ਯੂਪੀ ਵੀ ਖੇਡੇ ਦੋ ਤਿੰਨ ਵਾਰੀ ਅਸੀਂ। ਯੂਪੀ ਇੱਕ ਮੈਚ ਹੁੰਦਾ ਹੁੰਦਾ ਸੀ ਸਾਡਾ, ਸ਼ੋਅ ਮੈਚ ਉਦੋਂ ਸੱਦਦੇ ਹੁੰਦੇ ਸਾਨੂੰ, ਖੇਡੇ ਜੀ ਉਦੋਂ।
ਠੀਕ ਹੈ। ਨਹੀਂ ਫਿਰ ਆਪਣਾ ਪੰਜਾਬ ਦੀਆਂ ਟੀਮਾਂ ਹੀ ਜਾਂਦੀਆਂ ਸੀਗੀਆਂ ਯੂਪੀ ਖੇਡਣ?
ਪੰਜਾਬ ਦੇ ਨਹੀਂ, ਸ਼ੋਅ ਮੈਚ ਹੀ ਹੁੰਦਾ ਸੀ ਸਾਡਾ ਜੀ, ਜਿਵੇਂ ਯੂਪੀ ਹੋ ਗਿਆ, ਐਮਪੀ ਹੋ ਗਿਆ ਮੈਚ, ਕੋਟਾ ਬੂੰਦੀ ਉੱਥੇ, ਜਿਵੇਂ ਇੱਕ ਸ਼ੋਅ ਮੈਚ ਹੀ ਹੁੰਦਾ ਸੀ।
ਅੱਛਾ ਅੱਛਾ ਜੀ। ਮੈਂ ਇੱਕ ਮੈਚ ਖੇਡ ਕੇ ਮੁੜਿਆ ਆਉਂਦਾ।
ਹੁੰਦੀਆਂ ਦੋਨੇ ਪੰਜਾਬ ਦੀਆਂ ਟੀਮਾਂ ਸੀ, ਇੱਕ ਜਿਵੇਂ ਮਾਝੇ ਦੀ ਹੋ ਗਈ, ਜਿਵੇਂ ਮਾਲਵੇ ਦੀ ਸਾਡੀ।
ਤੁਹਾਡੀ ਜ਼ਿੰਦਗੀ ਦਾ ਕੋਈ ਯਾਦਗਾਰ ਮੈਚ ਜਿਹੜਾ ਟੌਪ ਦਾ ਹੀ ਲੱਗਿਆ ਹੋਵੇ ਵੀ ਹਾਂ ਲਾਲਾ ਲਾਲਾ ਹੋ ਗਈ ਹੋਵੇ?
ਜ਼ਿੰਦਗੀ ਦੇ ਮੈਚ ਤਾਂ ਹੈਗੇ ਸਾਰੇ ਵਧੀਆ ਬਈ।
ਹਾਂਜੀ।
ਵੀ ਜਿਵੇਂ ਇੱਕ ਮੈਚ ਬਠਿੰਡੇ ਹੋਇਆ ਸੀ, ਇੱਕ ਮੋਗੇ ਹੋਇਆ ਸੀ ਮੈਚ, ਉਹਦੇ ਵਿੱਚ ਰੇਡਾਂ ਬਹੁਤ ਪਾਈਆਂ ਸੀ ਮੈਂ। ਜਿਵੇਂ ਮੈਂ ਤਾਂ ਸੁਖਬੀਰ, ਹਾਂ ਅਕੈਡਮੀ ਦੇ ਮੈਚ ਸੀ, sukhbir sarawan ਤੇ ਮੈਂ ਪਾਉਂਦੇ ਸੀ ਰੇਡਾਂ ਜੀ।
ਉਹ ਉਹ ਅਕੈਡਮੀਆਂ ਦੇ ਮੈਚ ਸੀ ਜਾਂ? ਠੀਕ ਹੈ ਜੀ।
ਹਾਂਜੀ, ਬਠਿੰਡੇ ਇੰਡੋ ਕੈਨੇਡੀਅਨ ਕੱਪ ਹੋਇਆ, ਉਦੋਂ Bittu dugal ਨਿਕਲਿਆ ਬੈਸਟ ਜਾਫੀ, ਰੇਡਰ ਮੈਂ ਨਿਕਲਿਆ ਸੀ।
ਠੀਕ ਹੈ ਜੀ। ਉਹ ਉਹ ਤੁਹਾਡੀ ਅਕੈਡਮੀ ਵੱਲੋਂ ਖੇਡਦਾ ਸੀਗਾ ਬਿੱਟੂ ਜੀ?
ਉਹ Bittu dugal ਖੇਡਦਾ ਡੀਏਵੀ, ਅਸੀਂ ਰਣਜੀਤ ਕਲੱਬ ਬਾਜਾ ਖਾਨੇ ਵਾਲੀ।
ਠੀਕ ਹੈ ਜੀ।
ਹਾਂਜੀ,
ਫਿਰ ਤੁਹਾਨੂੰ ਮੂਹਰੇ ਸਟਾਪਰ ਸੀਗਾ ਬਿੱਟੂ, ਬਿੱਟੂ ਹੀ ਸੀਗਾ ਜੀ?
ਹਾਂ Bittu dugal ਸੀ।
ਫਿਰ ਬਿੱਟੂ ਨੇ ਕਿੰਨੀਆਂ ਫੜਿਆ ਤੁਹਾਨੂੰ?
ਬਿੱਟੂ ਨੇ ਤਾਂ ਇੱਕ ਹੀ ਫੜਿਆ ਮੈਨੂੰ।
ਠੀਕ ਹੈ ਜੀ।
ਹਾਂਜੀ, ਕੌਡੀਆਂ ਪਾਤੀਆਂ ਹੋਣਗੀਆਂ, ਵੀਹ ਪੱਚੀ ਪਾਈਆਂ ਹੋਣਗੀਆਂ ਕੌਡੀਆਂ।
ਕੌਡੀਆਂ ਕਿੰਨੀਆਂ ਪਾਈਆਂ? ਆਹ ਤੁਸੀਂ ਦੋਨੇ ਹੀ ਸੀਗੇ, sukhbir sarawan ਤੇ ਤੁਸੀਂ ਬਸ, ਹੋਰ ਕੋਈ ਪਲੇਅਰ ਨਹੀਂ?
ਹਾਂ ਹੈਗੇ ਸੀ ਨਾਲ, ਉਹ ਜੱਫੇ ਲਾ ਕੇ ਫਿਰ ਰੋਕਤੇ ਉਹਨਾਂ ਨੂੰ।
ਠੀਕ ਹੈ ਜੀ। ਫਿਰ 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 ਤੁਸੀਂ ਦੋਨੇ ਹੀ ਰਹਿ ਗਏ।
ਹਾਂ ਵੀ ਮੈਂ ਜਿੱਤਣਾ ਫਿਰ, ਕਿਉਂ ਦੋ- ਦੋਨੇ ਟੀਮਾਂ ਬਠਿੰਡੇ ਦੇ ਹੁੰਦੀਆਂ ਸੀ, ਫਿਰ ਬਠਿੰਡੇ ਕਰਕੇ ਫਿਰ ਵੀ ਆਪਾਂ ਜਿੱਤਣਾ ਹੈ ਕਹਿੰਦੇ ਸੀ।
ਠੀਕ ਹੈ। ਠੀਕ ਹੈ। ਸੇਵਕ ਵੀ ਖੇਡਦਾ ਹੁੰਦਾ ਜੀ ਉਦੋਂ?
ਹਾਂ ਸੇਵਕ ਸਰਾਵਾਂ ਖੇਡਦਾ ਸੀ, ਸੁਖਬੀਰ ਬਹੁਤ ਖੇਡਦੇ ਸੀ ਮੁੰਡੇ ਆਪਣੇ ਨਾਲ।
ਤੇ ਕੋਈ ਸੀਰੇ ਨਾਲ ਕੋਈ ਯਾਦਗਾਰ ਜੀ?
ਸੀਰੇ ਨਾਲ ਮੈਚ ਵੀ ਲੱਗੇ ਯਾਦਗਾਰ, ਇੱਧਰ ਲੱਗੇ ਆਪਣੇ ਪਿੰਡ ਕੋਲੇ ਮੈਚ, ਉੱਥੇ ਵਧੀਆ ਮੈਚ ਹੋਇਆ ਸਾਡਾ ਰਾਤ ਤੇ ਇਹਨਾਂ ਨੂੰ। ਫਿਰ ਉਦੋਂ ਬਾਅਦ ਫਿਰ ਹਾਂ ਫਿਰ ਉਦੋਂ ਬਾਅਦ ਸਾਡੀ
ਸੀਰੇ ਕਹਿੰਦੇ ਉਦੋਂ ਫਿਰ ਸੁੱਚਾ ਹੁੰਦਾ ਸੀ ਗੱਲਾਂ ਤੇ ਸੁੱਚਾ ਤੇ ਖਰਾਜੀ ਸੀਰਾ ਚੈਨ ਚ।
ਸੁੱਚਾ ਤੇ ਖਰਾਜੀ ਸੀ। ਹਾਂਜੀ,
ਸੀਰੇ ਨਾਲ ਹੋਰ ਕੌਣ ਕੌਣ ਹੁੰਦੇ ਸੀ ਚੈਨ ਚ ਜੀ?
ਚੈਨ ਚੋਂ ਤਾਂ ਬੁੱਲਾ ਹੀ ਬੰਦ ਡੋਲਾ ਜਦੋਂ ਮੈਂ ਹਰਾਇਆ ਇਹਨਾਂ ਨੂੰ।
ਠੀਕ, ਤੁਹਾਡੀ ਟੀਮ ਚ ਕਿਹੜੇ ਹੁੰਦੇ ਸੀਗੇ ਜੀ ਫਿਰ?
ਮੇਰੇ ਪਿੰਡ ਦੇ ਮੁੰਡੇ ਸੀ ਤੇ ਅਮਰਤ ਮਿੱਡਾ ਸੀ ਤੇ ਦੇਬਾ ਮਿੱਡਾ ਸੀ, ਉਹ ਖੇਡਦੇ ਸੀ।
ਅੱਛਾ, ਪਿੰਡ ਨਾਲ ਹੀ ਲੱਗਿਆ ਜੀ। ਠੀਕ ਹੈ ਜੀ,
ਉਹਨਾਂ ਨੂੰ ਹਰਾ ਕੇ ਇੱਧਰ ਤੋਰਿਆ ਸੀ, ਫਿਰ ਮੁੜ ਕੇ ਉਹਨਾਂ ਨਾਲ ਹੋ ਗਿਆ ਟਾਈਪ ਹੋ ਗਿਆ ਸਾਡਾ, ਫਿਰ ਲੈ ਗਿਆ ਮੈਨੂੰ ਉੱਧਰ।
ਠੀਕ ਹੈ। ਫਿਰ ਨਾਲ ਲੈ ਗਏ, ਫਿਰ ਤੁਸੀਂ ਜਾ ਕੇ ਉੱਥੇ ਹੀ ਰਹਿਣ ਲੱਗ ਗਏ ਰਾਮਪੁਰਾ ਜੀ,
ਹਾਂ ਹਾਂ ਫਿਰ ਰਾਮਪੁਰੇ ਨੇ ਫਿਰ ਪਿੱਥੋਂ ਰਿਹਾ ਮੈਂ। ਫਿਰ ਮੈਂ ਦੋ ਹਜ਼ਾਰ ਅੱਠ ਚ ਕੋਠੀ ਲੈ ਲਈ ਸੀ ਇੱਥੇ।
ਕੋਠੀ ਲੈ ਲਈ ਰਾਮ। ਜਦੋਂ ਆਪਣੇ ਉਧਰ ਉਹ ਉੱਠਿਆ ਜੀ ਨਵਾਂ ਨਵਾਂ ਪ੍ਰਮੋਟਰ ਰਿੱਕੀ ਜੀ,
ਰਿੱਕੀ ਸਿੱਧੂ। ਹਾਂਜੀ,
ਉਦੋਂ ਫਿਰ ਕਿੰਨੇ ਕੁ ਮੈਚ ਖੇਡੇ ਜੀ?
ਉਦੋਂ ਬਹੁਤ ਮੈਚ ਖੇਡੇ ਅਸੀਂ। ਉਹਨੇ ਵੀ ਆਪਾਂ ਨੂੰ ਗੱਡੀ ਦਿੱਤੀ ਸਵਿਫਟ, ਸਨਮਾਨਿਤ ਕੀਤੇ ਮਹਾਰਾਜ ਦੀ, ਮਹਾਰਾਜ ਨੇ ਆਪਣੇ ਲਾਗੇ ਉੱਥੇ।
ਅੱਛਾ ਜੀ, ਸਨਮਾਨ ਕੀਤੇ ਜੀ। ਹਾਂ, ਮੈਂ ਰਾਜ ਜੀ
ਹਾਂਜੀ
ਉੱਥੇ ਉਹਨਾਂ ਨੇ ਸਨਮਾਨ ਕੀਤਾ।
ਹਾਂ,
ਕੋਈ ਹੋਰ ਯਾਦ ਜਿਵੇਂ ਬਿੱਟੂ ਵਰਗਿਆਂ ਨਾਲ ਯਾਦਾਂ ਪੁਰਾਣੀਆਂ ਜੀ?
ਯਾਦਗਾਰੀ ਮੈਚ ਬਹੁਤ ਲੱਗੇ ਮੇਰੇ, ਲੁਧਿਆਣੇ ਲੱਗਿਆ ਜੋ ਪਹਿਲੀ ਵਾਰ ਇਹ ਖੇਡਿਆ ਉੱਥੇ, ਪਹਿਲੀ ਮੈਂ ਖੇਡਿਆ ਲੁਧਿਆਣੇ ਲੋਧੀ ਕੱਪ, ਕੈਨੇਡਾ ਕੱਪ ਹੁੰਦਾ ਸੀ ਉਦੋਂ ਖੇਡਿਆ ਸੀ ਉੱਥੇ ਮੈਂ।
ਠੀਕ ਹੈ ਜੀ,
ਜਦੋਂ ਉਦੋਂ ਤਾਂ ਮੈਨੂੰ ਫੜ ਗਏ ਦੋ ਤਿੰਨ ਹੱਥ, ਨਵਾਂ ਨਵਾਂ ਸੀ ਮੈਂ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਬਹੁਤ ਘੱਟ ਖਾਦੇ ਜਾ।
ਉਦੋਂ ਬਾਅਦ ਫਿਰ ਤੁਸੀਂ,
ਉਦੋਂ ਬਾਅਦ ਫਿਰ ਕਰਾਚੀ ਦੇ ਗੋਡੇ ਗਾਡੇ ਜਿਹੇ ਹੋ ਗਏ, ਠੀਕ ਨਹੀਂ ਸੀ, ਫਿਰ ਹਟ ਗਏ।
ਠੀਕ ਹੈ ਜੀ,
ਫਿਰ ਅਸੀਂ ਕਿਸੇ ਕਿਸੇ ਟੀਮ 'ਚ ਖੇਡ ਲੈਂਦੇ, ਮੈਂ ਤਾਂ ਸੀ ਤਾਂ ਕਦੇ ਕਿਸੇ 'ਚ ਖੇਡ ਲੈਂਦੇ, ਜਾਂ ਭੁੰਦੜ ਦੀ ਟੀਮ ਸਾਡੀ ਦੋ ਹਜ਼ਾਰ ਬਾਰਾਂ 'ਚ ਉਹਨਾਂ ਨਾਲ ਹੋ ਗਈ।
ਫਿਰ ਬਾਰਾਂ ਚ ਜਦੋਂ ਤੁਸੀਂ ਉੱਥੇ ਭੂੰਦੜ ਦੀ ਟੀਮ ਨਾਲ ਖੇਡੇ, ਫਿਰ ਕਿੰਨਾ ਟਾਈਮ ਚੱਲਿਆ ਤੁਹਾਡਾ ਉਹਨਾਂ ਨਾਲ ਜੀ?
ਮੈਂ ਹੀ ਦੋ ਹਜ਼ਾਰ ਸੋਲਾਂ ਤੱਕ ਖੇਡੀ ਉਹਨਾਂ ਨਾਲ, ਸੋਲਾਂ ਤੋਂ ਲੈ ਕੇ ਫਿਰ ਬਾਰਾਂ ਤੋਂ ਲੈ ਕੇ ਚਾਰ ਸੌ ਚਾਲੀ ਸੀ ਮੈਚ ਬਹੁਤ ਜਿੱਤੇ ਅਸੀਂ ਉਹਨਾਂ ਨਾਲ।
ਤਕੜੇ ਮੇਲੇ ਕਿਹੜੇ ਰਹੇ ਜਿਹੜੇ ਉਹਨਾਂ ਉਹ ਟਾਈਮ 'ਚ ਤੁਸੀਂ ਜਿੱਤੇ ਵੀ ਦੋ ਤਿੰਨ ਸਾਲ ਲਗਾਤਾਰ ਹੀ ਜਿੱਤੇ?
ਸਾਰੇ ਮੈਚ ਤਕੜੇ। ਮਹਿਲਾ ਚੌਂਕ ਹੋ ਗਿਆ ਸਾਡਾ, ਬੀਰੋ ਕੀ ਹੋ ਗਿਆ, ਤਿੰਨ ਚਾਰ ਥਾਈਂ ਅਸੀਂ ਲਗਾਤਾਰ ਹੀ ਜਿੱਤਦੇ ਰਹੇ ਜੀ।
ਆਏ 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 ਸਾਲ ਹੀ ਆਏ ਸੀ ਕੱਲ੍ਹ ਜੀ।
ਆਏ ਦਿਨ ਹੀ, ਅਗਲੇ ਦਿਨ ਜਿਵੇਂ ਅੱਜ ਜਿੱਤੇ ਕੱਲ੍ਹ ਜਿੱਤੇ ਪਰਸੋਂ।
ਬੈਸਟ ਕਿੰਨੇ ਕੁ ਵਾਰੀ ਨਿਕਲੇ ਤੁਸੀਂ
ਬੈਸਟ ਤਾਂ ਮੈਂ ਸੋਲਾਂ ਸਤਾਰਾਂ ਮੈਚ ਮੋਟਰਸਾਈਕਲ ਜਿੱਤਿਆ ਸੀ, ਪਰ ਉਹ ਨਾਲ ਦੇ ਬੰਦੇ ਨੂੰ ਕਢਾ ਦਈਦਾ ਸੀ ਵੀ ਚੱਲ ਤੂੰ ਨਿਕਲ ਜਾ, ਤੂੰ ਨਿਕਲ ਜਾ, ਜਿਵੇਂ ਜੱਗੀ ਹੋ ਗਿਆ ਨਾਲ, ਇਹਨੂੰ ਕਢਾਤਾ।
ਮੋਟਰਸਾਈਕਲ ਜਿੱਤੇ ਜੀ? ਹਾਂਜੀ,
ਕਿਤੇ ਬੁਰਜ ਹਰੀ ਦਾ ਡਿੱਪੀ ਹੁੰਦਾ ਸੀ, ਉਹਨੂੰ ਵੀ ਨਾਲ ਮੈਂ ਅਸੀਂ ਖੇਡਦੇ ਸੀ ਉਦੋਂ, ਉਹਨੂੰ ਕੋਈ ਨਹੀਂ ਰੇਡ ਤੂੰ ਪਾਲਾ, ਚੱਲ ਕੋਈ ਨਹੀਂ ਤੂੰ ਨਿਕਲ ਜਾ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਖੇਡੇ ਜੀ ਉਹਨਾਂ ਨਾਲ, ਬੁਰਜ ਹਰੀ, ਰਸੂਲਪੁਰ, ਕੌਂਕੇ।
ਜਦੋਂ ਤੁਸੀਂ ਆਏ ਹੋ ਕਬੱਡੀ ਕਬੱਡੀ ਚੋਂ kuljita malsian ਵਰਗੇ, ਜਿਵੇਂ ਦੋ ਹਜ਼ਾਰ ਪੰਜ ਛੇ ਦੀਆਂ ਗੱਲਾਂ ਜੀ, ਉਹਨਾਂ ਨਾਲ ਮੈਚ ਮੂਚ,
ਹਾਂ ਛੇ ਚ, ਹਾਂ ਪੰਜ ਛੇ ਚ ਮੈਂ ਕੁਲਜੀਤਾ ਉੱਠਿਆ ਵਧੀਆ। ਮੰਗੀ ਮੰਗੀ ਵੀ ਦੋ ਹਜ਼ਾਰ ਛੇ ਚ ਵਧੀਆ ਹੋ ਗਿਆ ਸੀ ਉਦੋਂ, ਵਧੀਆ ਮੈਚ ਲੱਗਦੇ ਸਾਡਾ।
ਉਹਨਾਂ ਨਾਲ ਫਿਰ ਮੈਚ ਮੂਚ?
ਮੁੜ ਕੇ ਸਾਡੇ ਨਾਲ ਮੈਚ ਵੀ ਲਾਉਂਦੇ ਰਹੇ, ਅਸੀਂ ਉਹਨਾਂ ਨਾਲ ਲਾਉਂਦੇ ਰਹੇ ਜਾ ਕੇ ਉੱਧਰ ਦੁਆਬੇ 'ਚ।
ਠੀਕ ਹੈ ਜੀ।
ਹਾਂਜੀ
ਫਿਰ ਉਦੋਂ ਉਦੋਂ ਐ ਚੱਲਦਾ ਸੀ ਮਾਝੇ ਮਾਲਵੇ ਵਾਲੀ ਗੱਲ ਚੱਲਦੀ ਸੀ ਵੀ ਇਹ ਮਾਝੇ ਦੇ ਪਲੇਅਰ ਆ ਗਏ, ਮਾਲਵੇ ਦੇ ਪਲੇਅਰ ਆ ਗਏ।
ਹਾਂ ਚੱਲਦੀ ਵਾ, ਸਾਨੂੰ ਸੱਦ ਲੈਂਦੇ। ਹਾਂ ਅਸੀਂ ਸੱਦਿਆ ਰਾਮਪੁਰੇ, ਸੱਦਿਆ ਕੁਲਜੀਤੇ ਨੂੰ ਇੱਕ ਸਾਲ ਅਸੀਂ ਅਸੀਂ ਹਾਰ ਗਏ ਸੀ ਇਹਨਾਂ ਨੂੰ, ਆਪਣਾ ਨੂੰ Bittu dugal ਵਰਗੇ ਨੂੰ ਹਾਰ ਗਏ ਸੀ।
ਠੀਕ ਹੈ ਜੀ, ਠੀਕ ਹੈ, ਰਾਮਪੁਰੇ।
ਹਾਂ ਰਾਮਪੁਰੇ ਮੇਰੇ ਸੱਟ ਵੱਜ ਗਈ ਗੋਡੇ ਤੋਂ ਉਦੋਂ, ਉਦੋਂ ਮੈਚ ਹਾਰ ਗਏ।
ਠੀਕ ਹੈ ਜੀ।
ਫਿਰ ਕੁਲਜੀਤਾ ਇਕੱਲਾ ਰਹਿ ਗਿਆ, ਰੇਟ ਟਰਨ ਤੀਜੀ ਬੰਦ ਕਰਤੀ ਉਹਨਾਂ ਨੇ ਰਾਮਪੁਰੇ ਪਿੰਡ ਵਾਲਿਆਂ ਨੇ।
seera pitho ਨੇ ਤੁਹਾਡੇ ਨਾਲ ਇੰਨੇ ਵਾਰ ਮੋਟਰਸਾਈਕਲ ਜਿੱਤੇ ਜੀ, ਉਹਨਾਂ ਨੂੰ ਮੋਟਰਸਾਈਕਲਾਂ ਦੀ ਏਜੰਸੀ ਕਹਿੰਦੇ, ਤੇ ਫਿਰ ਤੁਸੀਂ ਪਿੱਛੇ ਕਿਉਂ ਰਹੇ?
ਪਿੱਛੇ ਮੈਂ ਤੈਨੂੰ ਦੱਸੀ ਜਾਂਦਾ ਬਈ ਵੀ ਮੈਂ ਅਗਲੇ ਨਾਲ ਦੇ ਨੂੰ ਕਢਾ ਦਿੰਦਾ ਸੀ, ਕਢਾਉਂਦਾ ਤੇ ਇਹ ਵੀ ਸੀ, ਪਰ ਇਹ ਮੈਚ ਜ਼ਿਆਦਾ ਖੇਡ ਗਿਆ ਸੀ ਉਦੋਂ। ਮੇਰੇ ਥੋੜੇ ਦੋ ਕੁ ਸਾਲ ਸੱਟ ਵੱਜ ਗਈ, ਮੈਂ ਤਾਂ ਕਰਕੇ ਥੋੜਾ ਪਿੱਛੇ ਸੀ ਬਈ। ਤੇ ਮੇਰੇ ਸੱਟ ਵੱਜ ਗਈ, ਮੈਂ ਖੇਡਦਾ ਨਹੀਂ ਸੀ, ਦੋ ਦੋ ਮਹੀਨੇ ਕਿਤੇ ਖੇਡਦਾ ਨਹੀਂ ਸੀ, ਮਹੀਨਾ ਮਹੀਨਾ ਐ ਹੋ ਜਾਂਦਾ ਸੀ ਬਈ, ਤਾਂ ਕਰਕੇ ਮੂਹਰੇ ਹੋ ਗਿਆ।
ਫਿਰ ਕਿਤੇ ਰਿਗਰੈਟ ਨਹੀਂ ਹੋਇਆ ਵੀ ਮੈਂ ਪਿੱਛੇ ਰਹਿ ਗਿਆ ਜਾਂ?
ਨਾ ਆਪਾਂ ਨੂੰ ਕੋਈ ਰਿਡਕਟ ਨਹੀਂ, ਆਪਾਂ ਨੂੰ ਵਧੀਆ ਚੱਲ ਪਰਮਾਤਮਾ ਨੇ ਵਧੀਆ ਨਾਂ ਦਿੱਤਾ ਆਪਾਂ ਨੂੰ, ਮਿਹਨਤ ਕੀਤੀ ਨਾਂ ਦਿੱਤਾ ਆਪਾਂ ਨੂੰ, ਕਹਿੰਦਾ ਗੁੱਸਾ ਅਗਲਾ ਹੈਗਾ ਕੋਈ ਇਹ ਗੱਲ ਦਾ ਗੁੱਸਾ ਅਗਲਾ ਨਹੀਂ।
ਹੋ ਠੀਕ ਹੈ। ਹੁਣ ਹੁਣ ਅੱਜ ਦੀ ਘੜੀ ਫਿਰ ਸੀਰਾ ਬਾਈ ਕੀ ਕਰਦੇ ਆ?
ਸੀਰਾ ਜੌਬ ਕਰਦਾ ਮੰਡੀਕਰਨ ਬੋਰਡ 'ਚ ਪੁੱਛੋ।
ਠੀਕ, ਉਹ ਉਹਨਾਂ ਨੂੰ ਉਦੋਂ ਮਿਲ ਗਏ ਸੀ।
ਹਾਂ, ਦੋ ਹਜ਼ਾਰ ਦਸ ਚ ਮਿਲੀ ਸੀ ਨੌਕਰੀ, ਬਾਦਲ ਸਾਹਿਬ ਨੇ ਦਿੱਤੀਆਂ ਸੀ
ਠੀਕ ਹੈ ਜੀ।
ਕੱਪ ਵੇਲੇ, ਚੌਦਾਂ ਬੰਦਿਆਂ ਨੂੰ ਮਿਲੀਆਂ ਸੀ।
ਉਹ ਚੌਦਾਂ ਬੰਦਿਆਂ ਉਹ ਚੌਦਾਂ ਬੰਦੇ ਸੀਗੇ ਜਿਨ੍ਹਾਂ ਨੂੰ ਉਦੋਂ ਨੌਕਰੀਆਂ ਮਿਲੇ, sukhbir sarawan ਜਾਂ ਸੇਵਕ ਵੀ ਸੀ ਮੈਨੂੰ ਲੱਗਦਾ ਹੋਰ।
ਹਾਂ, ਨਹੀਂ ਸੇਵਕ ਨਹੀਂ, ਸੁਖਬੀਰ ਸੀ ਤੇ ਸੀਰਾ ਸੀ, ਕਰਮੀ ਸੀ, ਖੁਸ਼ੀ ਸੀ, ਮੰਗੀ ਸੀ ਤੇ Bittu dugal ਸੀ, ਮੇਨ ਮੇਨ ਬੰਦੇ ਸੀ। ਮੈਨੂੰ ਇੱਕ ਲਾਸਟ ਜੱਫਾ ਪੈ ਗਿਆ ਉਦੋਂ ਲਾਸਟ ਟਰਾਈਲਾਂ ਤੇ, ਚਾਰ ਰੇਡਾਂ ਭੱਜ ਕੇ ਪੰਜਵੀਂ ਰੇਡ ਜੱਫਾ ਪੈ ਗਿਆ ਸੀ, ਇਸ ਕਰਕੇ ਤਾਂ ਕਿ ਟਰਾਈਲਾਂ 'ਚ ਰਹਿ ਗਏ ਹਾਂ।
ਠੀਕ ਹੈ। ਤਾਂ ਕਰ ਹਾਂ, ਤੁਸੀਂ ਦੇਖੇ ਨਹੀਂ ਦੋ ਹਜ਼ਾਰ ਦਸ ਚ।
ਹਾਂ, ਨਹੀਂ ਉਦੋਂ ਤਾਂ ਵਧੀਆ ਪੀਕ ਤੇ ਸੀ ਆਪਾਂ ਤਾਂ ਦੋ ਹਜ਼ਾਰ ਦਸ ਤਾਂ, ਪਰ ਜੱਫਾ ਪੈ ਗਿਆ, ਕਿਸਮਤ ਨਹੀਂ ਸੀ ਬਈ।
ਹਾਂ, ਉਹ ਬਿੱਟੂ ਬਿੱਟੂ ਦੀ ਗੱਲ ਵੀ ਹੁੰਦੀ ਨੇ ਵੀ ਬਿੱਟੂ ਨੂੰ ਵੀ ਨਹੀਂ ਲੈਂਦੇ ਸੀ ਉਹਦੇ ਚ, ਰੱਖਦੇ ਨਹੀਂ ਸੀ ਉਹਦੇ।
ਹਾਂ, ਬਿੱਟੂ ਨੂੰ ਨਹੀਂ ਰੱਖਦੇ ਸੀ। ਬਿੱਟੂ ਨੇ ਐਂ ਕਰਕੇ ਰੌਲਾ ਰੂਲਾ ਪਾ ਲਿਆ ਉੱਥੇ, ਕਹਿੰਦਾ ਮੈਂ ਜਦੋਂ ਪਹਿਲਾਂ ਕੱਪ ਹੋਇਆ ਸੀ ਆਪਣਾ, ਕੱਪ ਨਹੀਂ ਉਹ ਪਹਿਲਾਂ ਪਾਕਿਸਤਾਨ ਦੀ ਟੈਗ ਟੀਮ ਆਉਂਦੀ ਸੀ, ਪਟਿਆਲੇ ਮੈਚ ਹੋਇਆ ਸੀ, ਬਿੱਟੂ ਨੇ ਇਕੱਲੇ ਨੇ ਜੱਫੇ ਲਾ ਲਾ ਕੇ ਜਿਤਾਇਆ ਸੀ ਉਦੋਂ ਮੈਚ।
ਹਾਂਜੀ। ਠੀਕ
ਤੇ ਗਰਲਾਲ ਘਨੌਰ ਨੇ ਰੇਡਾਂ ਪਾਈਆਂ ਸੀ ਜਮੇਰ ਜਲਾਲ ਨੇ, ਬਹੁਤ ਰੇਡਾਂ ਪਾਈਆਂ, ਤੇ ਉਹ ਕਰਕੇ ਉਹਨੇ ਫਿਰ ਬਿੱਟੂ ਕਹਿੰਦਾ ਵੀ ਉਦੋਂ ਮੈਂ ਜਿਤਾਇਆ ਮੈਚ, ਉਦੋਂ ਕਿੱਥੇ ਸੀ, ਇਸ ਕਰਕੇ ਉਹਨੂੰ ਰੱਖਿਆ।
ਠੀਕ ਠੀਕ ਹੈ। ਠੀਕ ਹੈ ਜੀ। ਉਹਨੂੰ ਰੱਖ ਲਿਆ।
ਹਾਂ, ਨਹੀਂ ਰੱਖ ਟ੍ਰਾਇਲਾਂ 'ਚ ਹੋ ਵੀ ਗਿਆ ਸਹੀ, ਇੱਕ ਅੱਧਾ ਟ੍ਰਾਇਲ 'ਚ ਪਿੱਛੇ ਰਹਿੰਦਾ ਸੀ, ਇਸ ਕਰਕੇ ਫਿਰ ਉਹ ਰੱਖ ਲਿਆ ਉਹਨਾਂ ਨੂੰ ਵੀ ਉਹਦਾ ਬਣਦਾ ਵੀ ਸੀ।
ਉਹ ਹੋ ਸਕਦਾ ਤੁਹਾਡਾ ਕਾਰਨ ਵੀ ਉਹੀ ਬਣਿਆ ਹੋਵੇ ਕਿ ਨਹੀਂ,
ਨਹੀਂ ਆਪਣਾ ਕਾਰਨ ਹੁਣ ਆਪਾਂ ਨੂੰ ਜੱਫਾ ਲੱਗ ਗਿਆ, ਕਿਸਮਤ ਸੀ ਆਪਣੀ ਦਾ। ਬਿੱਟੂ ਦੀ ਗੱਲ ਤੇ ਚੱਲ ਐਂ ਵੀ ਚੱਲ ਮਾੜਾ ਮੋਟਾ ਇੱਕ ਦਿਨ ਨਹੀਂ ਜੱਫਾ ਲੱਗਦਾ ਕਿਸੇ ਦਿਨ, ਉਹਨੇ ਫਿਰ ਆਪਦਾ ਉਹ ਰੱਖਤਾ ਪੱਖ ਵੀ ਉਦੋਂ ਮੈਂ ਮੈਚ ਜਿਤਾਇਆ,
ਤਾਂ ਕਰਕੇ ਰਹਿ ਨਹੀਂ ਲੱਗਦਾ। ਠੀਕ ਹੈ ਜੀ।
ਉਸ ਕਰਕੇ ਫਿਰ ਉਹਨਾਂ ਨੂੰ ਰੱਖਣਾ ਪਿਆ।
ਹੋ ਹੋਰ ਉਦੋਂ ਕੋਈ ਚੰਗਾ ਪਲੇਅਰ ਹੋਵੇ ਜਿਵੇਂ ਦਾ ਸੰਦੀਪ,
ਨੰਗਲ ਅੰਬੀਆਂ ਸੰਦੀਪ ਹੋਇਆ, ਬਹੁਤ ਇੱਧਰ ਦੁਆਬਾ ਏਰੀਆ ਬਹੁਤ ਤਗੜਾ ਸੀ, ਮਾਲਵਾ ਵੀ ਬਹੁਤ ਤਗੜਾ ਸੀ ਉਦੋਂ ਆਪਣਾ ਵੀ, pappu churchak ਕਰਕੇ ਬਹੁਤ ਤਗੜੇ ਹੁੰਦੇ ਸੀ ਉਦੋਂ।
ਆਪ ਕਿਹੜੇ ਕਿਹੜੇ ਪਲੇਅਰ ਉਦੋਂ? ਠੀਕ ਹੈ ਜੀ। ਉਹ ਉਹ ਵੀ ਤੁਹਾਡੇ ਨਾਲ ਹੀ ਖੇਡੇ, ਪੱਪੂ ਵਰਗੇ ਹੋ ਗਏ।
ਹਾਂਜੀ ਹਾਂਜੀ,
ਕਹਿੰਦੇ ਵੀ ਜਦੋਂ ਘੋਨੀ ਇੱਕ ਵਾਰੀ ਜੱਫਾ ਖਾ ਜਾਂਦਾ ਸੀ ਜਿਹੜੇ ਵੀ ਜਾਫੀ ਤੋਂ, ਤੇ ਦੁਬਾਰੇ ਉਹ ਦਾ ਤੋਂ ਜੱਫਾ ਤਾਂ ਨਹੀਂ ਸੀ ਖਾਂਦਾ, ਊਂ ਖਾ ਜਾਂਦਾ ਸੀ ਤਾਂ ਖਾ ਜਾਂਦਾ ਸੀ।
ਨਹੀਂ ਖਾਂਦੇ ਸੀ ਬਈ, ਹਾਂ ਸੱਚੀ ਗੱਲ ਆ ਵੀ ਇਹ ਤਾਂ।
ਤੇ ਇਹ ਗੱਲ
ਜੇ ਇੱਕ ਵਾਰ ਲੱਤਾਂ ਤੋਂ ਪੈ ਗਿਆ ਜੱਫਾ ਫਿਰ ਲੱਤਾਂ ਤੋਂ ਨਹੀਂ ਖਾਂਦਾ, ਜੇ ਗੁੱਟ ਤੋਂ ਪੈ ਗਿਆ ਗੁੱਟ ਤੋਂ ਨਹੀਂ ਖਾਂਦੇ ਸੀ ਬਈ।
ਇਹ ਇਹ ਗੱਲਾਂ ਕਰਕੇ ਜਾਦੂਗਰ ਕਹਿੰਦੇ ਆ।
ਹਾਂ ਬਈ, ਇਸੇ ਕਰਕੇ ਜਾਦੂਗਰ ਕਹਿੰਦੇ।
ਤੁਸੀਂ ਸਤਾਨਵੇਂ ਤੋਂ ਲੈ ਕੇ ਅਠਾਨਵੇਂ ਤੋਂ ਲੈ ਕੇ ਖੇਡੀ ਕਬੱਡੀ,
ਅਠਾਨਵੇਂ ਤੋਂ ਲੈ ਕੇ ਮੈਂ ਖੇਡੀ ਆ ਦੋ ਹਜ਼ਾਰ ਬਾਈ ਤੱਕ।
ਬਾਈ ਬਾਈ ਸਾਲ ਫਿਰ ਟੌਪ ਤੇ ਹੀ ਰਹੇ ਹੋ।
ਬਸ ਮਗਰੋਂ ਜਾ ਕੇ ਤਾਂ ਬਈ ਗੋਡਿਆਂ ਕਰਕੇ ਫਰਕ ਪੈ ਗਿਆ ਸੀ, ਤੇ ਊਂ ਤਾਂ ਵਧੀਆ ਹੀ ਖੇਡੇ ਜਿੰਨਾ ਚਿਰ ਖੇਡੇ ਬਈ ਆਪਾਂ ਵਧੀਆ।
ਹਾਂ, ਗੋਡਿਆਂ ਦਾ ਕਰ ਦੋਨਾਂ ਦਾ ਖੇਡੀ।
ਹੁਣ ਇੱਥੇ ਆਪਣਾ ਕੈਂਪ ਲੱਗਾ ਵਾ ਬਾਦਲ ਬਈ, ਹੁਣ ਬੱਚੇ ਨਵੇਂ ਮੁੰਡੇ, ਨਵੇਂ ਮੁੰਡੇ ਵਧੀਆ ਸਿੱਖਣ ਆਉਂਦੇ ਆ।
ਠੀਕ ਹੈ ਜੀ। ਚਲੋ ਨਵੇਂ ਪਲੇਅਰ ਪੈਦਾ ਕਰੇ ਜਾਂਦੇ। ਹੁਣ ਜਿਹੜੇ ਪੁਰਾਣੇ ਸਾਰੇ ਪਲੇਅਰ ਹੀ ਆ, ਜਿਵੇਂ ਹੁਣ ਜੰਗੀਆਂ ਨੇ ਵਾਲਾ ਹੋਰ ਲਾ ਲਓ, ਸਾਰੇ ਹੀ ਕੈਂਪ ਲਾਈ ਬੈਠੇ ਆ।
ਹਾਂ, ਸਾਰੇ ਲਾਈ ਬੈਠੇ ਵੀ ਕੈਂਪ, ਜੰਗੀਆਂ ਨਾਲ ਬਾਜੀ ਹੋਇਆ, ਹੁਣ ਰੁੜ ਵਾਈ ਐਫ ਸੀ ਰੁੜਕੇ 'ਚ ਵੀ ਲੱਗਾ ਪਿਆ ਕੈਂਪ।
ਇਹ ਆਪਣੇ ਆਪਣੇ ਏਰੀਏ ਚੋਂ ਪਲੇਅਰ ਘਟਣ ਦਾ ਕਾਰਨ, ਜਿਵੇਂ ਹੁਣ ਮਾਝੇ ਵੱਲ ਦੇ ਆ ਉਧਰ ਤਾਂ ਹੈ।
ਆਪਣੇ ਇੱਕ ਤਾਂ ਬਈ ਪ੍ਰਮੋਟਰਾਂ ਦੀ ਘਾਟ ਆ, ਇੱਕ ਵਾਰ ਆਪਣੇ ਮਿਹਨਤ ਨਹੀਂ ਲਾਉਂਦੇ, ਇੱਕ ਆਪਣੀ ਦੂਜੀ ਗੱਲ ਇਹ ਆ ਵੀ ਇੱਕ ਦੂਜੇ ਨਾਲ ਖੇਡ ਕੇ ਨਹੀਂ ਰਾਜੀ, ਵੀ ਪੈਸੇ ਭਾਲਦੇ ਵੀ ਹਾਂ ਸਾਨੂੰ ਕੀ ਪੈਸੇ ਮਿਲਣ, ਕਿਤੋਂ ਕਿਤੋਂ ਮਿਲਣ। ਉਧਰ ਮੈਚ ਵਾਲੇ ਹੁੰਦੇ ਮਾਝੇ ਏਰੀਏ 'ਚ,
ਤੁਹਾਡੇ ਵੇਲੇ ਵੀ ਹੁੰਦਾ ਸੀ ਵੀ ਇਹ ਪੈਸੇ ਇੱਕ ਦੂਜੇ ਤੋਂ ਭਾਲਦੇ ਜਾਂ
ਨਹੀਂ ਬਈ, ਸਾਡੇ ਸੀ ਯਾਰੀਆਂ ਦੋਸਤੀਆਂ ਹੁੰਦੀਆਂ ਸੀ, ਮੋਹ ਪਿਆਰੀ ਬਸ ਬਹੁਤ ਘੱਟ ਬਈ ਉਦੋਂ ਤਾਂ।
ਜਿਹਦੇ ਨਾਲ ਖੇਡ ਲਿਆ?
ਹਾਂ, ਜਿਹਨਾਂ ਖੇਡਦੇ ਅਗਲਾ ਕਿਰਾਇਆ ਭਾੜਾ ਦਿੰਦੇ, ਖਾਣ ਪੀਣ ਨੂੰ ਦੇ ਦਿੰਦਾ ਸੀ, ਰੋਟੀ ਪਾਣੀ ਲਈ। ਪਰ ਹੁਣ ਤਾਂ ਮੰਗਦੇ ਲੱਖ ਲੱਖ, ਕੋਈ ਲੱਖ, ਕੋਈ ਪੰਜਾਹ, ਕੋਈ ਸੱਠ। ਹੁਣ ਤਾਂ ਬਈ ਕੋਈ ਰਹੀ ਨਹੀਂ ਲਿਆਈ ਲੂਜ ਵਾਲੀ ਗੱਲ।
ਇਹ ਇਹੀ ਕਾਰਨ ਆ ਬਾਈ।
ਹੁਣ ਤਾਂ ਗੂਗਲ ਪੇ ਕਰਾਉਂਦੇ ਅਗਲੇ, ਗੂਗਲ ਪੇ ਕਰਦੇ।
ਫੇਰ ਆਉਂਗਾ।
ਹਾਂ, ਫੇਰ ਆਉਂਗਾ।
ਪਹਿਲਾਂ ਚੱਲਦਾ ਸੀਗਾ ਮਾਝੇ 'ਚ ਘੱਟ ਸੀਗੇ ਆਪਣੇ, ਜ਼ਿਆਦੇ ਸੀਗੇ।
ਹਾਂ
ਹੁਣ ਉਧਰ ਨੂੰ ਇੱਕ ਕਾਰਨ ਤਾਂ ਇਹ ਆ ਤੁਹਾਡੇ ਵਾਲਾ ਵੀ ਪੈਸਿਆਂ ਦਾ ਕਰਕੇ ਪੈ ਗਿਆ, ਇੱਕ ਪ੍ਰਮੋਟਰਾਂ ਕਰਕੇ ਵੀ ਪੈ ਗਿਆ।
ਹਾਂ, ਫਰਕ ਪੈ ਗਿਆ।
ਉਹ ਜਿਹੜੇ ਪ੍ਰਮੋਟਰ ਆ ਵੀ ਸਾਰੇ ਉਧਰ ਦੇ ਆ ਤੇ ਆਪਣੇ ਪਲੇਅਰਾਂ ਨੂੰ ਨਹੀਂ ਚੱਕਦੇ ਉਹ ਇਹ।
ਹਾਂ, ਬਾਕੀ ਬਈ ਆਪਣੇ ਖੇਡ ਕੇ ਵੀ ਨੀ ਰਾਜੀ, ਪਤਾ ਨੀ ਕੀ ਗੱਲ ਹੈ ਜੀ। ਹੁਣ ਜੇ ਮਾਝੇ ਮੈਚ ਹੁੰਦੇ, ਨਵੇਂ ਤੋਂ ਨਵਾਂ ਪਲੇਅਰ ਉੱਠਦਾ। ਹਰ ਸਾਲ ਦੋ ਤਿੰਨ ਪਲੇਅਰ ਨਵੇਂ ਉੱਠਦੇ ਹੀ ਉੱਠਦੇ ਆ ਮਾਝੇ 'ਚ, ਤੇ ਉਧਰ ਮੈਚ ਹੁਣ ਸਟਾਰਟ ਆ, ਉਹ ਸਾਰਾ ਸਾਲ ਚੱਲਣੇ ਮੈਚ ਉਧਰ।
ਆ ਪਹਿਲਾਂ ਆਪਣੇ ਮੇਲੇ ਮੂਲੇ ਵੀ ਹੁੰਦੇ, ਹੁਣ ਮੇਲੇ ਵੀ ਹੁਣ ਹਟ ਗਏ ਪਲੇਅਰ ਤੇ
ਹੁਣ ਮੇਲੇ ਹੁੰਦੇ ਇੱਧਰ ਹੁੰਦੇ ਵੀ ਇਹ ਮੇਲੇ ਸਸਤੇ ਆ ਥੋੜੇ ਜਿਹੇ, ਜਿਵੇਂ ਜਲਾਲਾਬਾਦ ਫਿਰੋਜ਼ਪੁਰ ਏਰੀਆ ਹੋ ਗਿਆ, ਫਿਰੋਜ਼ਪੁਰ ਤਾਂ ਚੱਲ ਵਧੀਆ, ਜਿਵੇਂ ਫਾਜ਼ਿਲਕਾ ਅਬੋਹਰ ਸਾਈਡ ਹੋ ਗਈ। ਇਹ ਮੇਲੇ ਹੈਗੇ ਤਾਂ ਥੋੜੇ ਹਲਕੇ ਆ ਜੀ।
ਸਸਤੇ ਮੇਲਿਆਂ ਤੇ ਫਿਰ ਪਲੇਅਰ ਨਹੀਂ ਖੇਡਦੇ,
ਹਾਂ, ਪਲੇਅਰ ਖੇਡ ਵੀ ਲੈਂਦੇ ਪਰ ਕੋਈ ਗੱਲ ਨਹੀਂ ਬਣਦੀ ਵੀ ਖਾਣ ਪੀਣ ਹੀ ਹੁੰਦਾ ਗੱਲਾਂ।
ਪ੍ਰਮੋਟਰਾਂ ਦੀ ਨਿਗਾਹ ਤੱਕ ਜਾਂਦੇ ਨਹੀਂ, ਉਦੋਂ ਪਹਿਲਾਂ ਹੀ ਖੇਡਣੋਂ ਖੁੱਡਣੋਂ ਹਟ ਜਾਂਦੇ।
ਨਹੀਂ, ਇੱਧਰ ਤਾਂ ਕਿਹੜੇ ਲੈਬ ਚੱਲਦੇ ਬਈ, ਇੱਧਰ ਤਾਂ ਇਕੱਲੇ ਮੈਂ ਵੀਡੀਓ ਵੀਡੀਓ ਬਣਾਉਂਦੇ ਬਣਾ ਲਏ ਕੋਈ, ਬਹੁਤ ਘੱਟ ਹੁੰਦਾ ਜੀ। ਤੇ ਮਾਝੇ ਏਰੀਏ 'ਚ ਮੈਂ ਲਾਈਵ ਵੀ ਚੱਲਦੇ ਨਾ, ਤਾਂ ਕਰਕੇ ਸ਼ੋਅ ਮੈਚ।
ਉਧਰ ਤਾਂ ਹੈ ਪਲੇਅਰ ਵੀ ਹੈ ਫਿਰ ਹੁਣ ਤਾਂ ਉੱਠ ਰਹੇ ਆ।
ਹਾਂ
ਆਪਣੇ ਤਾਂ ਜਾਂ ਮੁੰਡਾ ਕਾਂਗੇ ਵਾਲਾ ਜਿਹੜਾ ਨਵਾਂ ਹੁਣ ਖੇਡਦਾ।
ਹਾਂ, ਗੁਰਵਿੰਦਰ ਕੰਗਾ, ਹਾਂ, ਇਹ ਵੀ ਮੇਲਿਆਂ 'ਚ ਹੀ ਉੱਠਿਆ ਵਧੀਆ, ਮੇਲੇ ਮੂਲੇ ਖੇਡਦਾ ਸੀ ਵਧੀਆ ਉਦੋਂ।
ਹਾਂਜੀ, ਇਹਦਾ ਨਾਂ
ਪਹਿਲਾਂ ਤਾਂ ਕੁਛ ਵੀ ਨਹੀਂ, ਮੇਲੇ ਮੂਲੇ ਖੇਡ ਕੇ ਵਧੀਆ ਹੋ ਗਿਆ ਇੱਧਰ।
ਜਾਂ ਦੋਦੇ ਦੀ ਟੀਮ ਵਧੀਆ ਖੇ
ਹਾਂ, ਦੋਦੇ ਵਾਲੇ ਵਧੀਆ ਵੀ।
ਖੇਡਦੇ ਆ, ਹੁਣ ਵੀ ਚੰਗਾ ਖੇਡੀ ਜਾਂਦੇ ਆ।
ਹਾਂਜੀ, ਹੁਣ ਦੋਦੇ ਵਾਲੇ ਦੇ ਆਪਣੇ ਘੋੜੇ ਦਾ ਆਪਰੇਸ਼ਨ ਹੋਇਆ ਪਿਆ, ਸੰਦੀਪ ਵੀ ਸੈੱਟ ਹੋ ਰਿਹਾ, ਹਰਪਿੰਦਰ ਦਾ ਇਹ ਵੀ ਤਾਂ ਫੈਟੀ ਆ ਤਾਂ ਪੂਰਾ।
ਹਾਂਜੀ, ਤੇ ਰੁਪਿੰਦਰ ਕੁੱਟੀ
ਹਾਂਜੀ, ਪਰ ਸਾਡੇ ਏਰੀਏ 'ਚ ਆਪਣੇ ਮੁਕਤਸਰ ਜ਼ਿਲ੍ਹੇ ਨੂੰ ਤਾਂ ਬਹੁਤ ਘੱਟ, ਜਿਵੇਂ ਹੁਣ ਦੋਦੇ ਵਾਲੇ ਖੇਡ ਰਹੇ, ਇਹਨਾਂ ਨੂੰ ਗੱਡੀ ਗੁੱਡੀਆਂ ਦੇ ਹੱਕਦਾਰ ਆ ਯਾਰ।
ਹਾਂ, ਪਰ ਉਹ ਪ੍ਰਮੋਟਰਾਂ ਕਰਕੇ ਘਾਟ ਵੱਜੇ
ਜਿਵੇਂ ਖੇਡਦਾ ਵੀ ਪ੍ਰਮੋਟਰਾਂ ਦੀ ਘਾਟ ਹੋ ਗਈ, ਚੱਲ ਉਹ ਪਤਾ ਨਹੀਂ ਏਰੀਏ ਕਰਕੇ ਕਰ ਜਾਂਦੇ ਆ ਵੀ ਮੁਕਤਸਰ ਦੇ ਆ, ਬਹੁਤ ਘੱਟ ਆ ਜੀ।
ਨਹੀਂ। ਇਹ ਇਕੱਲੇ ਮੁਕਤਸਰ ਨਾਲ ਹੀ ਹੁੰਦਾ ਕਿ ਇੱਧਰ ਸਾਰੇ ਹੀ ਆਪਣਾ ਮਾਲਵਾ ਮਾਲਵਾ ਇਹਦਾ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ।
ਮੈਂ ਸਾਡੇ ਨਾਲ ਮੁਕਤਸਰ ਦਾ ਹੀ ਲੱਗਦਾ ਕੰਮ। ਪਹਿਲਾਂ ਅਸੀਂ ਖੇਡਦੇ, ਸਾਨੂੰ ਨੀ ਕਿਸੇ ਨੇ ਪੁੱਛਿਆ ਚੱਜ ਨਾਲ, ਹੁਣ ਇਹ ਵਿਚਾਰੇ ਦੋਦੇ ਵਾਲੇ ਜਿਹੜੇ ਹੱਕਦਾਰ ਆ ਵੈਸੇ।
ਹੁਣ ਹੁਣ ਇਹਨਾਂ ਨੂੰ ਨਹੀਂ।
ਹਾਂ,
ਜਿਵੇਂ ਪਿੱਛੇ ਰੇਡ ਦਾ ਰੌਲਾ ਵੀ ਪੈ ਗਿਆ ਦੋਦੇ ਵਾਲੀ ਦਾ, ਉਹ
ਆ ਉਹ ਜੱਗੂ ਨਾਲ ਪਿਆ ਸੀ ਰੌਲਾ, ਉਹਨੇ ਐਕਸ਼ਨ ਉਕਸ਼ਨ ਜੇ ਕਰਤੇ ਵੀ ਜਦੋਂ ਤੂੰ ਉਦੋਂ ਤਗੜਾ ਸੀ ਉਦੋਂ ਉਦੋਂ ਕਰਕੇ ਦੇਣੂ ਕਿ ਨਹੀਂ,
ਜੱਗੂ ਨਾਲ ਪੈ ਗਿਆ। ਹਾਂ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਜੀ ਹੁਣ।
ਜਦੋਂ ਰੰਗ ਸੀ ਸਰੋਂ ਦੇ ਫੁੱਲ ਵਰਗਾ ਉਦੋਂ ਉਦੋਂ ਕਰਦਾ।
ਹਾਂ, ਫੇਰ ਤਾਂ
ਜਦੋਂ ਸੰਦੀਪ ਦਾ ਟਾਈਮ ਸੀ, ਹੁਣ ਡਾਊਨ ਹੋ ਗਿਆ, ਚੱਲ ਮਾੜਾ ਮੋਟਾ ਮਾਂ ਮਰ ਗਈ ਇੱਕ ਵਿਚਾਰੇ ਦੀ, ਤੇ ਉਹਨੂੰ ਥੋੜੀ ਉਹ ਹੋ ਗਈ ਸੀ, ਪ੍ਰੋਬਲਮ ਆ ਗਈ ਸੀ ਕੋਈ, ਉਹਦੇ ਕਰਕੇ ਵੇਟ ਵੂਟ ਬਹੁਤ ਘੱਟ ਗਿਆ ਸੀ ਉਹਦਾ।
ਪ੍ਰੋਬਲਮ ਹੁਣ ਕੋਈ ਤੁਹਾਨੂੰ ਉੱਭਰਦਾ ਸਤਾਰਾ ਦਿਸ ਰਿਹਾ ਹੋਵੇ ਆਪਣੇ ਮਾਲਵੇ ਮਾਲਵੇ ਏਰੀਏ 'ਚ?
ਮਾਲਵੇ 'ਚ ਹੈਗੇ ਮੁੰਡੇ, ਜਿਵੇਂ ਖਿਆਲੀ ਵਾਲਾ ਮੁੰਡਾ ਵਧੀਆ, ਸਾਡੇ ਇੱਧਰ ਗੁਰੂ ਸਾਹਿਬ ਦੇ ਮੁੰਡੇ ਵਧੀਆ ਹੈਗੇ ਆ, ਜਿਵੇਂ ਹੁਣ ਇਹ ਵਾਣ ਵਾਲੇ ਤੋਂ ਮੁੰਡੇ ਵਧੀਆ ਖੇਡ ਰਹੇ ਆ। ਇੱਥੇ ਹੁਣ ਮੈਂ ਕੋਚਿੰਗ ਦੇ ਰਿਹਾ ਬਾਦਲ ਪਿੰਡ।
ਕਿੰਨਾ ਟਾਈਮ ਹੋ ਗਿਆ ਜੀ ਇੱਥੇ?
ਮੈਂ ਪਿਛਲੇ ਸਾਲ ਵੀ ਇੱਥੇ ਸੀ, ਐਤਕੀ ਵੀ ਇੱਥੇ ਹੀ ਆ।
ਚੰਗੇ ਪਲੇਅਰ ਉੱਠ ਰਹੇ ਆ?
ਬਸ ਉੱਠ ਰਹੇ, ਵਧੀਆ ਉੱਠ ਰਹੇ ਆ, ਚਲੋ ਆਪਾਂ ਕਿ ਕਿਸਮਤ, ਆਪਾਂ ਤਾਂ ਮਿਹਨਤ ਕਰਾਉਣੀ ਹੈ, ਬਾਕੀ ਖੁਰਾਕ ਦਾ ਅਗਲੇ ਦਾ।
ਆਉ ਆਉਣ ਵਾਲੇ ਕਿਵੇਂ ਲੱਗਦਾ ਜੀ ਤੁਹਾਨੂੰ ਆਉਣ ਵਾਲੀ ਪੀੜ੍ਹੀ ਚ ਵੀ?
ਆਉਣ ਵਾਲੀ ਪੀੜ੍ਹੀ ਤਾਂ ਬਹੁਤ ਔਖਾ ਹੋਇਆ ਪਿਆ ਜੀ ਅੱਗੇ ਨੂੰ ਤਾਂ, ਜਿਵੇਂ ਹੁਣ ਛੋਟੇ ਬੱਚਿਆਂ ਨੂੰ ਤਿਆਰੀ ਕਰਾ ਰਹੇ ਆਪਾਂ ਵੀ ਉੱਠ ਖੜਨਗੇ।
ਆਉ- ਆਉਂਦੇ ਆ ਘਰਾਂ ਚੋਂ ਕਿ ਨਹੀਂ ਨਿਕਲ ਕੇ ਆਉਂਦੇ ਫੋਨਾਂ ਨਾਲ ਹੀ?
ਨਹੀਂ ਆਉਂਦੇ ਆ, ਆਉਂਦੇ ਆ, ਘੱਟ ਆਉਂਦੇ ਪਰ ਆਉਂਦੇ ਤਾਂ ਆ।
ਉਨੀ ਨਹੀਂ ਗੱਲਾਂ।
ਹਾਂ, ਜਿਵੇਂ ਦੋ ਦਿਨ ਆ ਗਏ, ਤੀਜੇ ਦਿਨ ਆਉਂਦੇ ਨਹੀਂ ਹੈਗੇ ਕਿ ਫਰਕ ਪੈ ਜਾਂਦਾ ਜੀ, ਜੇ ਮਿਹਨਤ ਕਰਦੇ ਆ।
ਬਈ ਲਾਸਟ ਚ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦਾ?
ਇਹੀ ਕਹਿਣਾ ਚਾਹੁੰਦਾ ਮੈਂ ਦਰਸ਼ਕਾਂ ਨੂੰ ਆਪਣਾ ਵੀ ਗਰਾਊਂਡ ਨਾਲ ਮੁੰਡਿਆਂ ਨੂੰ ਜੋੜਨ ਵਧੀਆ ਵੱਧ ਤੋਂ ਵੱਧ, ਮੋਬਾਈਲ ਨਾਲੋਂ ਤੋੜਨ ਤੇ ਗਰਾਊਂਡ ਨਾਲ ਜੋੜਨ, ਠੀਕ ਹੈ ਜੀ। ਤੇ ਬਾਕੀ ਕੈਂਪ ਵੱਧ ਤੋਂ ਵੱਧ ਲੱਗਣ ਪਿੰਡਾਂ 'ਚ, ਛੋਟੀ ਪਨੀਰੀ ਨੂੰ ਵਧੀਆ ਸਿਖਾਇਆ ਜਾਵੇ ਬਈ ਵੱਡੇ ਤਾਂ ਹੁਣ ਖੇਡ ਕੇ ਹਟ ਜਾਣਗੇ, ਮੁੜ ਕੇ ਛੋਟੇ ਤੇ ਆਉਣਾ ਵੀ ਉਹਨੂੰ ਇਹ ਥੋੜਾ ਵੀ ਹੁਣ ਕੱਪੜੇ ਉਹ ਪੁਰਾਣੇ ਬੁੜੇ ਹੀ ਲਾਈ ਜਾਣਗੇ ਕਿ ਨਹੀਂ, ਨਵੇਂ ਮੁੰਡੇ ਹੀ ਆਉਣ।
ਨਵੇਂ ਮੁੰਡੇ ਵੀ ਨਹੀਂ, ਇਹਦਾ ਕਾਰਨ ਇਹ ਵੀ ਆ ਵੀ ਨਵੇਂ ਮੁੰਡੇ ਨਹੀਂ ਆਉਂਦੇ ਤਾਂ ਵੀ ਪੈਂਤੀ ਬੱਤੀ ਤੇਤੀ ਉਹ ਅਹ, ਲਾ ਲਓ ਸਤਵੰਜਾ ਸਤਵੰਜਾ ਦੇ ਬੈਚ ਹੁਣ ਉਹ ਹਟ ਕੇ ਜਾਂ।
ਹਾਂ ਬਈ, ਨਹੀਂ ਹੁਣੋਂ ਵੀ ਹਟ ਕੇ, ਬਾਕੀ ਮੋਬਾਈਲਾਂ ਕਰਕੇ ਬਈ ਘੱਟ ਜੁੜਦੇ। ਮਾਂ ਪਿਓ ਨੂੰ ਇਹੀ ਕਹਿਣਾ ਚਾਹੁੰਦਾ ਉਹਨਾਂ ਨੇ ਵੀ ਗਰਾਊਂਡਾਂ ਨਾਲ ਜੋੜਨ, ਵਧੀਆ ਰਹਿਣਗੇ, ਕੋਈ ਮੋਬਾਈਲਾਂ 'ਚ ਤਾਂ ਕੁਛ ਨਹੀਂ ਪਿਆ।
ਸਤਿ ਸ਼੍ਰੀ ਅਕਾਲ ਜੀ।